ਈਦ ਉਲ ਫਿਤਰ ਦੇ ਪਵਿੱਤਰ ਦਿਹਾੜੇ ਤੇ malerkotla ਆਉਣ ਦਾ ਮੌਕਾ ਮਿਲਿਆ, ਬਹੁਤ ਬਹੁਤ ਮੁਬਾਰਕ ਦੇਣ ਆਇਆ। ਕੋਈ ਰਾਜਨੀਤਿਕ ਫੰਕਸ਼ਨ ਨਹੀਂ, ਪਰ malerkotla ਨੂੰ ਜੋ ਵਿਕਾਸ ਦੇ ਵਿੱਚ ਅਹ, ਅਸੀਂ ਤਰਜੀਹ ਦਿੱਤੀ ਹੈ, ਉਹਦੇ ਬਾਰੇ ਮੈਂ ਥੋੜ੍ਹਾ ਦੱਸ ਦਿੰਦਾ। ਇੱਕ ਤਾਂ medical college, community medical college Bharat ਸਰਕਾਰ ਦੇ ਸਹਿਯੋਗ ਨਾਲ ਸੱਠ ਚਾਲੀ ਦੀ ਰੇਸ਼ੋ 'ਚ ਉਹ ਤਿਆਰ ਹੋ ਰਿਹਾ। ਫੌਜ ਤੋਂ ਜ਼ਮੀਨ ਲੈ ਲਈ ਅਸੀਂ, ਉਹਨਾਂ ਨੂੰ ਅਸੀਂ ਅਹ, ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ। ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ, ਸੀਨੀਅਰ ਸੈਕੰਡਰੀ ਸਕੂਲ, ਤੇ ਉਹ ਵੀ ਮਤਲਬ ਚੱਲ ਹੀ ਪਊਗਾ ਅਗਲੇ ਅਗਲੇ ਸਮੈਸਟਰ। ਤੇ malerkotla ਦੀਆਂ ਪਿੰਡਾਂ ਦੀਆਂ ਸੜਕਾਂ, ਮੰਡੀਆਂ, ਖੇਡਾਂ ਦੇ ਮੈਦਾਨ, ਸੀਵਰੇਜ ਦਾ ਮੇ- malerkotla ਦਾ ਕੰਮ, ਇਹ ਸਾਰੇ ਡੇਢ ਸੌ ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ, ਜਿਸ 'ਚ ਤਹਿਸੀਲ ਕੰਪਲੈਕਸ ਹੈ ਨਵਾਂ, ਅਮਰਗੜ੍ਹ ਦਾ ਤਹਿਸੀਲ ਕੰਪਲੈਕਸ ਤੇ ਸਬ ਸਬ ਤਹਿਸੀਲ, ਜੋੜੇਪੁਰ ਵਾਲੀ ਜਿਹੜੀ ਸੜਕ ਹੈ ਖੰਨੇ ਤੱਕ, ਪੁਲ ਪੁਲ ਵੀ ਪੁਲ ਵੀ ਹੁਣ ਬਹੁਤ ਪੁਰਾਣਾ ਹੋ ਗਿਆ, ਉਹਦਾ ਦਾ ਵੀ ਨਕਸ਼ੇ ਬਣ ਗਏ ਨੇ ਤੇ ਸੋ malerkotla ਨੂੰ ਚਮਕਾ ਦਿਆਂਗੇ। ਔਰ
cm ਸਾਹਿਬ, ਇੱਕ malerkotla ਹਿਬਾ ਮੁਸਲਮਾਨਾਂ ਲਈ ਹੈ, ਲੇਕਿਨ malerkotla ਹਿਬਾ ਨਹੀਂ ਹੋ ਰਿਹਾ ਤਹਿਸੀਲ ਵੱਲੋਂ, ਤਹਿਸੀਲਦਾਰ ਕਰਦੇ ਨੇ। ਹਾਂਜੀ, ਉਹ ਬੜਾ ਅਹਿਮ ਮਸਲਾ ਹੈ।
ਮੁਸਲਿਮ ਭਾਈਚਾਰੇ ਲਈ ਹਿਬਾਨਾਮਾ।
ਮੈਂ ਗੱਲ thank you.
Sir, ਇੱਕ ਜਿਹੜਾ ਮਿੰਨੀ ਬੱਸਾਂ ਲਈ ਤੁਸੀਂ ਐਲਾਨ ਕੀਤਾ ਜੀ, ਜਿਹੜੇ ਪਹਿਲਾਂ ਪਰਮਿਟ ਲੋਕਾਂ ਲਈ ਨੇ, ਫਿਰ ਉਹ ਦਿੱਕਤਾਂ ਨਹੀਂ ਡਾਉਣਗੇ ਜੀ?
ਨਹੀਂ ਨਹੀਂ ਨਹੀਂ, ਕੋਈ ਬਸ ਪਿ- ਪਿੰਡ ਤਾਂ ਖਾਲੀ ਪਏ ਨੇ, ਮਿੰਨੀ ਬੱਸ ਸਭ ਨੂੰ ਕੋਈ ਹੈ ਹੀ ਨਹੀਂ ਬਸ, ਬਾਹਰ ਪਿੰਡਾਂ ਤੋਂ ਤੋੜ ਹੀ ਦਿੱਤਾ ਹੈ ਬੱਸਾਂ ਦਾ ਸਿਸਟਮ।
ਉਹ ਚੱਲ ਹੀ ਨਹੀਂ ਰਹੀ ਹੈ ਜੀ ਬੱਸਾਂ।
ਸੋ ਤੀਹ ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ, ਜਿਹਦੇ 'ਚ ਇੱਕ ਮਿਊਨਿਸਪਲ ਕਮੇਟੀ ਵੀ ਆ ਸਕਦੀ ਹੈ ਤੇ ਇੱਕ ਨਗਰ ਕੌਂਸਲ ਵੀ ਆ ਸਕਦੀ ਹੈ। ਤੀਹ ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਹ ਅਸੀਂ ਜਾਰੀ ਕਰਾਂਗੇ, ਟਰਾਂਸਪੋਰਟ ਡਿਪਾਰਟਮੈਂਟ ਨਾਲ ਇੱਕ ਬਣਾ ਰਹੇ ਹਾਂ। ਉਹ ਕੋਈ ਉਹਦੇ 'ਚ ਸਿਫਾਰਿਸ਼ ਨਹੀਂ, ਕੋਈ ਉਹਦੇ 'ਚ ਪੈਸਾ ਨਹੀਂ।
ਇੱਕ ਸਰ ਹੋਰ ਜਨਤਕ ਸਵਾਲ ਹੈ ਜੀ, ਜਹਾਂਗੀਰ ਤੋਂ ਜੌੜੇਪੁਲ ਤੱਕ ਰੋਡ ਪਹਿਲਾਂ ਨਹਿਰ ਦੀ ਪਟੜੀ ਤੇ ਬਣੀ ਹੋਈ ਸੀ ਜੀ। ਉਹ ਪ- ਮਤਲਬ ਨਹਿਰ ਦੀ ਜਦੋਂ ਹੋਈ ਆ ਪਟੜੀ ਪੱਕੀ ਜੀ, ਮ- ਨਹਿਰ ਪੱਕੀ, ਉਸ ਤੋਂ ਬਾਅਦ ਉਹ ਖਤਮ ਹੋ ਗਈ।
ਹੂੰ।
ਉਹ ਵੀ ਲੋਕਾਂ ਦੀ ਮੰਗ ਹੈ।
ਜਹਾਂਗੀਰ ਤੋਂ
ਜਹਾਂਗੀਰ ਤੋਂ ਜੌੜੇਪੁਲਾਂ ਤੱਕ ਨਹਿਰ ਹੈ ਜਿਹੜੀ, ਇਹਦੇ ਤੇ ਸੜਕ ਬਣੀ ਹੋਈ ਸੀ ਪਹਿਲਾਂ ਜੀ।
ਨਹਿਰ ਦੇ ਨਾਲ ਨਾਲ ਜੀ।
ਉਹ ਜਦੋਂ ਸੜਕ ਨਹਿਰ ਪੱਕੀ ਕੀਤੀ, ਉਹ ਖਤਮ ਹੋ ਗਈ ਜੀ। ਉਹ ਵੀ ਲੋਕਾਂ ਦੀ ਮੰਗ ਆ ਵੀ ਬਣਨੀ ਚਾਹੀਦੀ ਹੈ।
ਸੜਕਾਂ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ, ਬਲਕਿ ਅਠਾਰਾਂ ਅਠਾਰਾਂ ਫੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ। ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨਹੀਂ ਛੱਡਣੀਆਂ ਸੀ ਪਿੰਡਾਂ ਦੀਆਂ। ਟੋਬਿਆਂ ਦਾ ਕੰਮ ਚੱਲੂਗਾ, ਟੋਬਿਆਂ ਦੀ ਦੀ ਸਫਾਈ ਹੋਊਗੀ। ਔਰ ਨਹਿਰੀ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ ਪਿੰਡਾਂ 'ਚ ਜਿੱਥੇ ਚਾਲੀ ਚਾਲੀ ਸਾਲ ਬਾਅਦ ਨਹਿਰੀ ਪਾਣੀ ਜਿਹੜਾ ਉਹ ਪਹੁੰਚਿਆ ਕੱਸੀਆਂ ਜਾਂ ਥੱਲੇ ਪਾਈਪ ਦੱਬ ਕੇ। ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹਨੂੰ ਨੰਬਰ ਇੱਕ ਸੂਬਾ ਬਣਾਈਏ।
ਸਰ, ਜਿਹੜਾ ਮੈਡੀਕਲ ਕਾਲਜ ਹੈ, ਕਦੋਂ ਤੱਕ ਹੋਊਗਾ?
ਸੀਐਮ ਸਾਹਿਬ,
ਮੇਰੇ ਉਹਦਾ ਸਾਰਾ ਫਾਰਮੈਲਿਟੀ ਜਿਹੜੀ ਹੋ ਗਈ ਹੈ, ਕਿਉਂਕਿ ਮੈਡੀਕਲ ਕਾਲਜ ਦੇ ਵਿੱਚ ਕਲੌਜ਼ ਹੈ ਕਿ ਹਸਪੀਟਲ ਵੀ ਅਪਗ੍ਰੇਡ ਕਰਨਾ ਪੈਂਦਾ। ਸੋ ਦੋ ਸੌ ਬੈੱਡ ਦਾ ਹਸਪੀਟਲ ਹੈ, ਸੌ ਬੈੱਡ, ਸੌ ਜਿਹੜੀ ਸੀਟ ਹੈ ਉਹ ਐਮਬੀਬੀਐਸ ਦੀ।
ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਅੱਜ ਦੁਆ ਕੀਤੀ ਹੈ ਲੋਕਾਂ ਨੇ ਜੀ, ਬੜਾ ਵਧੀਆ।
ਬੜਾ ਮੈਨੂੰ ਅੱਛਾ ਲੱਗਿਆ ਜੀ, ਇੱਥੇ ਦੁਆ ਕੀਤੀ ਹੈ ਕਿ ਆਓ ਆਪਾਂ ਸਾਰੇ ਰਲ ਕੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਔਰ ਜਦੋਂ ਲੋਕ ਲਾ- ਨਾਲ ਲੱਗੇ, ਲੋਕ ਲਹਿਰ ਬਣ ਗਈ, ਉਦੋਂ ਕੋਈ ਵੀ ਐਸੀ ਅੜਚਨ ਨਹੀਂ ਹੁੰਦੀ ਜਿਹੜੀ ਅਹ, ਜਿਹੜੀ ਉਹ ਅੜ ਸਕੇ। ਸੋ ਲੋਕ ਪਿੰ- ਪਿੰਡਾਂ ਦੇ ਲੋਕ ਜਿਹੜੇ ਨੇ ਉਹ ਪੰਚਾਇ- ਪੰਚਾਇਤਾਂ ਪਿੰਡਾਂ ਦੀਆਂ ਉਹ ਮਤੇ ਪਾ ਰਹੇ। malerkotla ਦੇ ਇਲਾਕੇ ਦੇ ਚਾਲੀ ਪਿੰਡਾਂ ਨੇ ਵੀ ਪਾ- ਸ- ਸੰਦੌੜ ਦੇ ਆਲੇ ਦੁਆਲੇ ਦੇ ਪਿੰਡਾਂ ਨੇ
ਹੂੰ ਜੀ।
ਸਰ, ਸੈਂਟਰ ਵੱਲੋਂ ਇੱਕ ਵਕਫ ਅਮੈਂਡਮੈਂਟ ਬਿੱਲ ਲੈ ਕੇ ਆਂਦਾ ਜਾ ਰਿਹਾ,
ਤੇ ਉਹ ਕਿ ਕਿ- ਕਿ ਅਸੀਂ ਸਾਥ ਦੇਵਾਂਗੇ, ਹਨਾ।
ਦੇਤਾ ਮੰਗ
ਵਕਫ ਅਮੈਂਡਮੈਂਟ ਬਿੱਲ ਲੈ ਕੇ ਆਣਾ
ਹਾਂਜੀ, ਮੈਨੂੰ ਅੱਜ ਅੱਜ ਮਿਲ ਮਿਲ ਗਿਆ।
ਉਹ ਮੰਗ ਪੱਤਰ ਦਿੱਤਾ ਹੈ। ਕਣਕ ਬੀਪੀਐਲ
ਜੀ।
ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ,
ਜੀ।
ਬੀਪੀਐਲ ਵਾਲੀ ਕਣਕ ਬੰਦ ਹੋ ਗਈ ਪੰਜਾਬ ਦੀ, ਸਰ ਸਵਾਲ।
ਅਸੀਂ ਵੀ ਇੱਥੋਂ ਵਿਧਾਨ ਸਭਾ 'ਚ ਵਿਰੋਧ ਕਰਾਂਗੇ, ਉੱਥੇ ਸਾਡੇ ਐਮਪੀ ਸਾਹਿਬ ਵੀ ਇਸ ਗੱਲ ਦਾ ਵਿਰੋਧ ਕਰਨਗੇ।
ਬਹੁਤ ਧੰਨਵਾਦ ਜੀ।
ਵਾਹੀ।